ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ।
ਕਿੱਥੋਂ ਆਂਦਾ? ਕਿੱਥੋਂ ਆਂਦਾ? ਤੋੜੋ ਤੇ ਨਹੀਂ ਜਾਂਦੀ।
ਅੱਜ ਦੀ ਵੀਡੀਓ ਵਿੱਚ ਹਰਿਆਣੇ ਦੀਆਂ ਝੋਟੀਆਂ ਵਿਖਾ ਲਾਂਗੇ, ਬਾਰਾਂ ਤੇਰਾਂ ਝੋਟੀਆਂ ਵਿਖਾ ਲਾਂਗੇ ਆਹ ਵਾਲੀਆਂ, ਜੋ ਮਿਲ ਨੀਲੀ ਮੋਹਰਾ।
ਬਾਰਾਂ ਨੀਲੀਆਂ।
ਤੇ ਬਾਕੀ ਲੈਂਦੇ ਆ ਜਾਣਕਾਰੀ ਵੀਰ ਜੀ ਉਹਨਾਂ ਕੋਲ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਉਹ ਕਲਗੀਧਰ ਪਾਤਸ਼ਾਹ ਦਾ, ਬਹੁਤ ਬਹੁਤ ਓਟ ਆਸਰਾ ਮਾਲਕ ਦਾ ਹੀ ਆ।
ਚਲੋ ਵਧੀਆ ਚਾਹੀਦਾ।
ਬਾਕੀ ਮੇਰੇ ਨੂੰ ਸਾਰੇ ਵੀਡੀਓ ਵੇਖਣ ਵਾਲੇ ਭੈਣ ਭਰਾ Pala Dairy Farm ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ ਜੀ। ਤੇ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਹੁਣ ਚਾਰ ਕਿਲੋਮੀਟਰ ਪੈਂਦਾ ਜੈਂਤੀਪੁਰ।
ਬਾਕੀ ਹਾਂਜੀ, ਠੀਕ ਹੈ ਜੀ। ਜੈਂਤੀਪੁਰ
ਤੇ ਮਾਲ ਨਗੀਨੇ ਅੱਜ ਉਧਰ ਦੇ ਆ ਤੇ ਕੁਛ ਪਾ ਦੇ ਲੱਗੇ ਆ, ਕੁਛ ਮਈਆਂ ਅਜੇ ਰਹਿਣ ਚ ਅੱਜ, ਉਹ ਕੱਲ੍ਹ ਨੂੰ ਫੇਰ ਹੋ ਸਕਦਾ ਵਾ, ਫੇਰ ਪਾ ਦਈਏ।
ਅੱਜ ਹਰਿਆਣੇ ਦਾ ਲੈਂਦਾ। ਹਾਂਜੀ, ਉਹ ਠੀਕ ਹੈ ਜੀ। ਹਾਂਜੀ,
ਤੇ ਆਹ ਦੇਖੋ, ਪਹਿਲਾਂ ਕੱਟੀ ਦੋਂਦੀ ਜੇ, ਦੋਂਦੀ ਉਧਰ
ਪਹਿਲੇ ਸੂਏ ਦੋਂਦੀ ਕਟੀ।
ਪਿਓਰ।
ਦੀਆਂ ਆਪ ਜਾ ਕੇ ਲਿਆਏ ਆ, ਇਹ ਨਹੀਂ ਵੀ ਜਾਂ ਕਿਸੇ ਕੋ ਆਂਦੀਆਂ ਜਾਂ ਕਿੱਦਾਂ ਵਾ।
ਠੀਕ
ਵੇ ਕਿੰਨਾ ਵਿਰਲਾ ਥਣ, ਥਣ
ਠੰਡੀ ਖੋਲ ਝੋਟੀ ਓਏ
ਠੀਕ ਹੈ ਜੀ।
ਵੇ ਕਿੱਡਾ ਵਿਰਲਾ, ਥਣ ਵੇ ਕਿੱਡਾ ਵਿਰਲਾ।
ਵੇ। ਆ ਦੋਂਦੀ ਕੱਟੀ ਪਿਓਰ ਦੋਂਦੀ ਆ,
ਪਿਓਰ ਦੋਂਦੀ ਕਟੀ ਆ ਗਈ ਪਹਿਲੇ ਸੂਏ।
ਪਹਿਲੇ ਸੂਏ ਦੋਂਦੀ ਆ।
ਵੇਖੋ ਸੀਲੀਆਂ ਕੱਟੀ ਦੀਆਂ।
ਦੇਖੋ ਕੱਟੀ ਆ, ਵੇਖ ਲਓ ਭਾਵੇਂ
ਆਹ ਖਾ ਲਾ, ਦੇਖ ਆਈ ਫੋਟੋ ਮੈਂ ਦੋਰੇ ਲੈ ਆਵੇ।
ਠੀਕ ਹੈ ਜੀ। ਆ ਗਈ, ਆ ਗਈ ਜੀ, ਆ ਗਈ।
ਆ ਪਿਓਰ ਦੋਂਦੀ ਆ,
ਠੀਕ ਹੈ ਜੀ, ਲੈ ਆਓ ਜੀ, ਲੈ ਆਓ।
ਕੱਦ ਵੇਖ ਲਾ, ਕੱਦ
ਠੰਡੀ ਧੀਰੀ ਵੱਡੀ ਨਿੱਕੀ ਜਿਹੀ ਕੱਟੀ ਆ,
ਵਾਹ ਜੀ ਵਾਹ।
ਤੀਜੇ ਸੂਏ ਵਾਲੀ ਮਹੀਂ ਏਡਾ
ਵੱਡੀ ਕੱਟੀ ਤੇ ਵੱਡੇ ਕੱਦ ਵਾਲੀ।
ਆਪੇ ਬਾਕੀ ਕਹਿੰਦੇ ਪਰਖ ਲੈਣੀ ਹੈ ਕਿ
ਹਾਂਜੀ ਹਾਂਜੀ
ਇੱਕ ਨਿੱਕੀ ਨਿੱਕੀ ਹੁੰਦੀਆਂ ਉਹ ਨਹੀਂ, ਇਹ ਵੱਡੇ ਕੱਦ ਵਾਲੀ ਝੋਟੀਆਂ ਵਾ,
ਹਾਂਜੀ।
ਜਾਤ ਵਾਲੀ ਝੋਟੀ ਵੱਡੀ ਆ ਕਿ
ਵੱਡੀਆਂ ਵਾ। ਵੇਖੋ ਚੱਲ
ਦੁੱਧ ਕਰੂ ਪੰਦਰਾਂ ਸੋਲਾਂ ਕਿਲੋ, ਬਾਰਾਂ ਕਿਲੋ ਹਾਜ਼ਰ ਹੁਣ।
ਬਾਰਾਂ ਲੀਟਰ ਹੋਣੇ ਆ, ਲੀਟਰ ਵਾਲਾ ਬਿਲਕੁਲ ਜਿਹੜਾ ਠੰਡਾ ਕਰਕੇ।
ਪਰ ਕੱਟੀ ਨਾਮੀ ਆ ਕੇ
ਤੇ ਕੱਟੀ ਦਾ ਭਲਵਾਨ ਦੁੱਧ ਆ,
ਮਗਰ ਇਹਦੇ ਕੱਟਾ
ਤੇ ਦੁੱਧ ਕਿੰਨਾ ਆ ਗਿਆ ਜੀ ਇਹਦੇ ਕੋਲ?
ਬਾਰਾਂ ਲੀਟਰ
ਦੁੱਧ ਬਾਰਾਂ ਲੀਟਰ ਹੋਊਗਾ।
ਬਾਰਾਂ ਲੀਟਰ, ਪਹਿਲਾ ਸੂਆ, ਦੋਂਦੀ ਝੋਟੀ ਤੇ ਬੱਚਾ ਮਗਰ
ਕੱਟਾ।
ਬੱਚਾ ਕੱਟਾ ਮਗਰ, ਤਾਜ਼ੀ ਸੂਈ ਆ।
ਕਟਾ ਮਗਰ, ਤਾਜੀ ਸੂਈ। ਠੀਕ ਹੈ ਜੀ।
ਪਰ ਕੱਟੀ ਵੇਖ ਲੈ ਕੀ ਚੀਜ਼
ਹੈ ਨੂੰ ਕਰ ਦਿਓ ਮਾੜੀ ਜੀ।
ਇਹਦਾ ਕੱਟਾ ਕਿੱਥੇ ਭਲਾ?
ਉਹ ਬੱਚਾ, ਉਹ ਕੱਟੀ ਲੱਗ ਕਾਲਾ ਆ, ਉਹ ਇੱਧਰ ਉਹ।
ਵੇਖੋ ਝੋਟੀ।
ਆਹ ਕੱਟਾ ਕਾਲਾ ਇਹੋ ਹੀ ਨਾ। ਆਹ ਦੇਖੋ, ਥੋੜੇ ਦਿਨ ਸੂਈ ਹੈ,
ਠੀਕ ਹੈ ਜੀ।
ਕੋਈ ਦਸਾਂ ਦੀ ਨਹੀਂ, ਕੋਈ ਪੰਦਰਾਂ ਦੀ ਨਹੀਂ, ਚਵਾਂ ਦੀ ਹੋਵੇ, ਪੰਜਾਂ ਦੀ ਹੋਵੇ।
ਹਾਂਜੀ,
ਆਹ ਬੱਚਾ ਜੀ, ਆਹ ਵੇਖ ਲਓ ਕੱਟਾ ਜੀ।
ਆ ਬੱਚਾ ਹੈ, ਕਟਾ ਆ ਗਿਆ। ਠੀਕ ਹੈ ਜੀ।
ਪਰ ਕੱਟੀ ਵੇਖ ਲੈ, ਫੁੱਟਬਾਲ ਮੁਲੇ ਵਾਲੀ ਫਿਰਦੀ ਥੱਲੇ, ਕੀ ਉਮਰ ਹੈ ਜੀ।
ਵਾਹ ਜੀ ਵਾਹ।
ਉਧਰ ਦੀ ਫਿਰ ਇੱਧਰ ਦੇਸੀ ਨਹੀਂ, ਉਧਰ ਦੀ ਜਾ ਕੇ ਲਿਆਏ ਆਪ।
ਉਧਰ ਦੀ ਝੋਟੀ।
ਹਾਂਜੀ, ਕੱਟੀ ਕੱਟੀ ਆ।
ਆਪੇ ਵੇਖ ਲੈਣੀ ਕਿਸੇ ਨੇ ਕਿ ਪਰਖ ਲੈਣੀ।
ਇਹ ਗਾਂ ਇਹੋ ਕੱਟੀ ਢਾਈ ਲੱਖ ਦੀ ਆ ਜਿਹੜਾ ਸਮਾਂ ਵਾ।
ਹਾਂਜੀ
ਨਹੀਂ ਕੱਟੀ ਹੀਰਾ ਆ ਗਏ।
ਚੱਲ ਵੀ ਠੰਡੀ ਏਦਾਂ ਥੱਲੇ ਬਹਿ ਜਾ, ਇਹਦਾ ਲੱਤ ਮਾਰਨੀ ਨੇ ਨਾ।
ਹਾਂਜੀ।
ਆਹ ਏਦਾਂ ਮੇਰੇ ਥੱਲੇ ਏਦਾਂ ਹੀ ਏਦਾਂ ਬਹਿ ਜਾਓ, ਬੜੀਆਂ ਠੰਡੀਆਂ ਕੱਟੀਆਂ ਨੇ।
ਵਾਹ ਜੀ ਵਾਹ। ਠੀਕ ਹੈ ਜੀ, ਬੰਨੋ ਜੀ ਬੰਨੋ।
ਹਾਂਜੀ, ਕੋਈ ਬੱਚੇ ਬੱਚੇ ਲੋੜ ਨਹੀਂ, ਛੱਡੋ ਨਾ ਛੱਡੋ, ਆਪਣੀ ਮਰਜ਼ੀ ਆ।
ਹਾਂਜੀ, ਠੀਕ ਹੈ ਜੀ।
ਵੱਡੀ ਕੱਟੀ ਆ ਗਏ ਛੋਟੀ ਥੋੜੀ, ਬਾਕੀ ਆਪੇ ਕਿਸੇ ਨੇ ਵੇਖ ਲੈਣੀ ਆ ਕਿਦਾਂ ਦੀ। ਕਾਲੀ ਭੌਰ ਆ, ਇਹਨੂੰ ਕਿਹੜਾ ਵੀ ਤੇਲ ਮਲਿਆ ਕਿਤੇ ਆਵੇ ਆ ਸਿੰਗਾਂ ਨੂੰ।
ਆਪੇ ਵੇਖ ਲੈਣੀ ਕਿਸੇ
ਚਲੋ ਮੰਨ ਲਾ ਅਸੀਂ
ਤੇ ਦਸੀਏ ਰੇਟ?
ਰੇਟ ਦਾ ਮੁੱਲ ਝੋਟੀ ਦਾ ਉਦਾਂ ਜਿੰਨਾ ਮਰਜ਼ੀ ਕਰੀਏ,
ਹਾਂਜੀ।
ਇਹ ਹੁਣ ਦੇ ਦਾਂਗੇ ਝੋਟੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਪੈਂਤਾਲੀ ਹਜ਼ਾਰ।
ਨਾ ਪੰਤਾਲੀ ਦੀ, ਨਾ ਚਾਲੀ ਦੀ, ਨਾ ਪੈਂਤੀ ਦੀ
ਉਹ ਬਈ ਉਹ
ਹਾਂਜੀ।
ਦੇ ਦੇਣੀ ਆ। ਇੱਕ ਤੀਹ ਦੀ ਕੱਟੀ ਦੇਵਾਂਗੇ।
ਇੱਕ ਤੀਹ ਦੀ।
ਕੱਟੀ ਵੇਖ ਲਓ ਕਿਦਾਂ ਦੀ ਆ।
ਬਾਰਾਂ ਕਿਲੋ ਦੁੱਧ, ਪਹਿਲੇ ਸੂਏ, ਦੋਂਦੀ ਕਟੀ।
ਹੈਂ, ਠੰਡੀ ਠੰਡੀ ਐਦਾਂ ਬਹਿ ਥੱਲੇ ਤੇ ਜਿਹਨੂੰ ਪਸੰਦ ਦੀ ਆ ਥਣ ਹੋਰ ਦਾ ਹੋਰ ਹੀ ਕਰ ਜਾਂਦੀ ਆ, ਰੋਕ ਰੋਕ ਥਣ ਕੱਢਦੀ, ਰੋਕ ਰੋਕ।
ਵਾਹ ਜੀ ਵਾਹ। ਹਾਂਜੀ। ਠੀਕ ਹੈ ਜੀ।
ਲੇਵਾ ਵੇ ਐਨ।
ਬਹੁਤ ਚੰਗੀ ਖਰੀ ਕੱਟੀ ਆ, ਇਹ ਨਹੀਂ ਵੀ ਡੱਕੀਆਂ ਵਾ ਨਾ।
ਠੀਕ ਹੈ ਜੀ। ਹਾਂਜੀ।
ਟਾਈਮ ਨਾਲ ਚਵਾਈ, ਛੇ ਤੋਂ ਛੇ ਚਵਾਈ ਆ,
ਠੀਕ ਹੈ ਜੀ।
ਬਾਕੀ ਤਸੱਲੀ ਕਰੇ ਸੂਈ ਜਾਵੇ।
ਛੇ ਤੋਂ ਛੇ ਤਸੱਲੀ ਕਰੇ ਘਰ ਬਣ ਕੇ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਦੂਰੋਂ ਨੇੜੋਂ ਆਉਣਾ, ਫੋਨ ਕਰਕੇ ਆਵੇ, ਅੱਧਾ ਘੰਟਾ ਘੰਟਾ ਗਾਂਹ ਪਿਛਾਂਹ ਹੋ ਜੂ ਚਵਾਈ, ਕੋ ਗੱਲ ਨਹੀਂ।
ਹਾਂਜੀ।
ਅੱਜ ਮਾਲ ਹਰ ਪ੍ਰਕਾਰ ਦਾ
ਠੀਕ ਹੈ ਜੀ।
ਹਾਂਜੀ, ਆ ਜਾਓ।
ਨੀਲੀ ਦਾ ਵੀ ਹੈਗਾ ਵਾ। ਆ ਵੀ ਝੋਟੀ ਤੁਸੀਂ ਵੇਖ ਲਓ।
ਵਿਖਾਈਏ ਦੋ ਨੰਬਰ ਵਾਲੀ।
ਦੋ ਨੰਬਰ ਵਾਲੀ ਮੈਂ ਜਿਹੜੀ ਬੜੀ ਵੱਡੀ, ਬੜੇ ਵੱਡੇ ਕੱਦ ਦੀ, ਇੱਕ ਲੱਖ ਸੱਠ ਹਜ਼ਾਰ ਦੀ ਖੁਦ ਅਸੀਂ ਆਪ ਜਾ ਕੇ ਆਂਦੀ ਆ।
ਆਪ ਜਾ ਕੇ ਲਿਆਂਦੀ।
ਬੜੇ ਵੀਰ ਇੱਥੇ ਆਈ ਨੂੰ ਮੰਗਦੇ ਵੀ ਆ।
ਬੜੇ ਲੋਕਾਂ ਨੇ ਮੰਗੀ ਸੀ, ਸੱਤਰ ਵੀ ਮਿਲਦਾ ਸੀ ਤੇ ਪਝੱਤਰ ਵੀ ਮਿਲਦਾ ਸੀ, ਪਰ ਅਸੀਂ ਵੇਚੀ ਨਹੀਂ ਸੀ।
ਹਾਂਜੀ। ਵਾਹ ਜੀ ਵਾਹ।
ਤੇ ਇਹਦੇ ਕੋ ਚੱਲ ਤਿੰਨ ਤੇ ਪੰਜ ਸੌ ਦੇ ਕੋਈ ਗੱਲ ਮਿਲਦੀ ਹੈ। ਆਹ ਇਹਦੇ ਕੱਟਾ ਜੇ ਕਿਸੇ ਨੂੰ ਕਹਦੇ ਨਾ ਵੀਹਾਂ ਦਿਨਾਂ ਦਾ ਵਾ, ਮਹੀਨੇ ਦਾ ਵਾ, ਕਿਸੇ ਨੇ ਮੰਨਣਾ ਵਾ, ਪਰ ਆਪਾਂ ਗਲਤ ਨਹੀਂ ਬੋਲਣਾ।
ਠੀਕ ਹੈ ਜੀ। ਹਾਂਜੀ। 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 ਹਾਂਜੀ।
ਡੇਢ ਮਹੀਨਾ ਸੂਈ ਨੂੰ ਹੋਇਆ ਵਾ, ਇੱਕ ਸੱਠ ਦੀ ਆਪਾਂ ਉਧਰੋਂ ਜਾ ਕੇ ਆਪ ਆਂਦੀ ਆ।
ਡੇਢ ਮਹੀਨਾ ਸੂਈ ਨੂੰ। ਆਪ ਲਿਆਂਦੀ ਸੱਜਰ।
ਤੇ ਇਹਨੂੰ ਪੰਦਰਾਂ ਦਿਨ ਹੋ ਗਏ ਆ, ਬਣ ਗਈ ਆ, ਦੋ ਦਿਨ ਡਬਲ ਟੀਕੇ ਲਵਾਤੇ ਆ।
ਠੀਕ ਹੈ ਜੀ।
ਮਹੀਨੇ ਬਾਅਦ ਬਣ ਗਈ।
ਜੋ ਕਿਸੇ ਦੇ ਘਰ ਜਾ ਕੇ ਨਿਕਲ ਆਵੇ, ਫਿਰ ਕੋਈ ਕਵੇ ਵੀ ਦੱਸਿਆ ਨਹੀਂਗਾ,
ਹਾਂਜੀ। ਹਾਂਜੀ।
ਲੈਣਾ ਵੀ
ਤੇ ਨਿਕਲ ਆਉਣੀ। ਇਹਨੂੰ ਪੰਦਰਾਂ ਦਿਨ ਹੋ ਗਿਆ, ਤਰੀਕ ਹਾਂ ਲਿਖੀ ਆ, ਡਬਲ ਟੀਕੇ ਦੋ ਦਿਨ ਲਵਾਏ ਆ।
ਠੀਕ ਹੈ ਜੀ। ਇਹ ਸੂਆ ਪਹਿਲਾ ਕਿ ਦੂਜਾ ਆ ਗਿਆ?
ਦੂਜਾ ਸੂਆ ਜੀ।
ਦੂਜਾ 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 ਦੂਜਾ।
ਇਹ ਦੂਜੇ ਸੂਏ ਆ। ਤੇ ਹੁਣ ਠੀਕ ਹੈ।
ਤੇ ਦੁੱਧ ਇਹਦੇ ਕੋਈ ਚੌਦਾਂ ਹੋਵੇ, ਪੰਦਰਾਂ ਹੋਵੇ, ਤੁਸੀਂ ਚੌਦਾਂ ਗਿਣ ਲਓ ਪੱਕਾ।
ਹਾਂਜੀ। ਠੀਕ ਹੈ।
ਝੋਟੀਆਂ ਸਾਰੀਆਂ ਅੱਜ ਵੱਡੇ ਕੱਦ ਦੀਆਂ।
ਇਹ ਵੱਡਾ ਕੱਦ ਉਹ ਕੱਟਾ ਜੇ, ਇਹਦਾ ਸੱਤਰ ਮਿਲਦਾ ਸੀ, ਇੱਕ ਸੱਤਰ, ਤੇ ਸੱਠ ਦੀ ਹਾਂ ਲਈ ਸੀ।
ਹਾਂਜੀ। ਠੀਕ ਹੈ।
ਚਲੋ ਸਾਡੇ ਕੋਲ ਸਵੇਰਾ ਸਵੇਰਾ ਥੋੜਾ ਜਿਹਾ ਨਹੀਂ ਸੂਈਆਂ, ਤੇ ਅਸੀਂ ਹੁਣ ਦਾਦਾ ਵੀ ਚਲ ਵੇਚ ਲਈਏ।
ਹਾਂਜੀ। ਤੇ ਦਸੀਏ ਰੇਟ?
ਰੇਟ ਇਹਦਾ ਹੁਣ ਜਾਇਜ਼ ਆ।
ਇਹ ਹੁਣ
ਹਾਂਜੀ।
ਚੋਈ ਅਸੀਂ ਡੇਢ ਮਹੀਨਾ ਵਾ ਤੇ ਚਵਾਈ ਅਸੀਂ ਪੈਸੇ ਵੱਧ ਘਟਾ ਦੇਣੇ ਆ।
ਹਾਂਜੀ। ਹਾਂਜੀ।
ਹੁਣ ਮੁੱਲ ਜਿੰਨਾ ਮਰਜ਼ੀ ਕਰੀਏ, ਹੁਣ ਝੋਟੀ ਸਵਾ ਹੀ ਦੇਵਾਂਗੇ, ਇੱਕ ਪੰਜੀ ਦੇ ਦਾਂਗੇ।
ਠੀਕ ਹੈ ਜੀ। ਭਾਵੇਂ ਕੋਈ ਦਸ ਡੰਗ ਚੋਵੇ, ਦੁੱਧ ਚੌਦਾਂ ਲੀਟਰ ਮਿਣ ਕੇ ਦੇਵਾਂਗੇ, ਸੱਤ ਲੀਟਰ ਇੱਕ ਵੇਲੇ ਦਾ।
ਠੀਕ ਹੈ ਜੀ। ਇੱਕ ਵੇਲੇ ਦਾ।
ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ,
ਭਾਵੇਂ ਬੱਚਾ ਕੋਈ ਛਾਲੇ ਤਾਂ ਵੀ ਮਿਲ ਪੂਗੀ, ਭਾਵੇਂ ਬੱਚਾ ਬੱਝਾ ਰਹਿੰਦੇ ਉੱਥੇ ਹੀ, ਉੱਥੇ ਭਾਲਾ ਪਾ ਲਓ, ਚੋਕਰ ਪਾ ਲਓ, ਫੀਡ ਪਾ ਲਓ, ਉਸੇ ਵੇਲੇ ਪਸਮੂਗੀ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਤੇ ਮੁੱਲ ਇਹਦਾ ਜਾਇਜ਼ ਹੀ ਹੁਣ
ਹਾਂਜੀ।
ਸਵਾ ਹੀ ਦੇ ਦੇਣੀ ਬਸ।
ਨਹੀਂ, ਸਵਾ ਦੀ ਵੀ ਦੇਣੀ, ਹੁਣ ਦੇ ਦੇਣੀ ਆ। ਚਲ ਚੋਈ ਇੱਕ ਪੰਜ ਦੀ ਝੋਟੀ ਦੇਵਾਂਗੇ ਤੇ ਦੁੱਧ ਚੌਦਾਂ ਕਿਲੋ ਮਿਣ ਕੇ ਦੇਵਾਂਗੇ ਆਪਣੇ ਘਰੋਂ।
ਹਾਂਜੀ। ਇੱਕ ਪੰਜ ਦੀ। ਵਾਹ ਜੀ ਵਾਹ।
ਸਾਡੇ ਕੋਲ ਮਿਣ ਕੇ ਜੇ ਚੌਦਾਂ ਨਾ ਦੇਵੇ ਤਾਂ ਅਗਲਾ ਲੱਦ ਗੋਦਾਂ ਲੈ ਜੇ।
ਹਾਂਜੀ। ਉਹ ਕਰਿਓ ਹੁਣ ਮੈਂ ਚੋ ਲੰਮੀ ਤੋੜਿਓ।
ਤੇ ਵੱਡੇ ਕੱਦ ਦੀ ਨਿੱਕੀ ਜੀ ਨਿੱਕੀ।
ਪੂਰੀ।
ਉਧਰ ਦੀ ਮੈਂ ਆਵਾਂਗੇ।
ਹਾਂ, ਆਹ ਬੱਚਾ ਹੀ ਵੇਖ ਲਓ, ਵੇਖਣ ਨੂੰ ਕਹਿੰਦਾ ਵੀਹ ਨੇ ਕਹਦੋ ਮਹੀਨੇ ਦਾ, ਪਰ ਡੇਢ ਮਹੀਨੇ ਦਾ ਜੀ।
ਠੀਕ ਹੈ ਜੀ।
ਤੇ ਪੰਦਰਾਂ ਦਿਨ ਬਣੀ ਟੀਕਾ ਲਵਾਇਆ, ਦੋ ਟੀਕਾ ਲਵਾਇਆ ਡਬਲ ਇਹਨੂੰ।
ਠੀਕ ਹੈ ਜੀ।
ਹਾਂਜੀ, ਵੱਡੀ ਮੈਂ ਜੀ ਝੋਟੀ ਜੀ।
ਆਹ ਵੇਖੀ ਹੁਣ ਇੱਕ ਤੋਹਫਾ ਖਾ ਲਓ।
ਆਹ ਇਦਾਂ ਚੋਲੋ ਇਹਨੂੰ।
ਇਹ ਇੱਕ ਪੰਜ ਦੀ।
ਇੱਕ ਪੰਜ ਦੀ ਦਊਂ ਤਾਂ ਚੌਦਾਂ ਕਿਲੋ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਆਹ ਝੋਟੀ ਵੇਖ ਇੱਧਰ, ਪਹਿਲਾਂ ਲੇਵਾ ਖਾ ਝੋਟੀ ਦਾ।
ਆਹ ਵੇਖੋ ਨੀਲੀ ਨਕਸ਼ਾ ਨਮੂਨਾ ਵੇ ਕੱਟੀ ਐਦਾਂ ਥੱਲੇ ਵਜੇ ਭਾਵੇਂ ਦੀ ਕਹਿੰਦਾ ਮੁਸ਼ਾਂ ਕਰ ਇਹਨੂੰ ਮੋੜ।
ਇੱਦਾਂ ਬਹਿ ਉਹ ਥੋੜਾ ਡਰਦੀ ਕੈਮਰੇ ਤੋਂ। ਵੇਖ ਲੇਵਾ ਝੋਟੀ ਦਾ, ਕੱਲਾ ਕੱਲਾ ਥਣ ਲੱਗਾ ਕਿ ਵੇ ਚੌਕੀ ਹੈ।
ਪਹਿਲੇ ਸਵੇਰ ਤੋਂ ਨਹੀਂ ਚੌਕੀ ਕੱਟੀ ਹੈ ਇਹ।
ਪਹਿਲੇ ਸੂਏ ਚੌਗੀ ਕਟੀ।
ਦੇਖੋ ਕਿੱਡੀ ਗੂਗਲ ਵਾਲੀ ਕੱਟੀ, ਚੌੜੀ ਚਿੱਗੀ।
ਇਹਦੀ ਕੱਟੀ ਵੀ ਮਗਰ ਵੇਖੀ ਕਿਤੇ।
ਠੀਕ ਹੈ ਜੀ।
ਦੁੱਧ ਇਹਦੇ ਕੋਈ ਬਾਰਾਂ ਆਵੇ, ਤੇਰਾਂ ਆਵੇ, ਅੱਠ ਨੌ
ਹਾਂਜੀ।
ਕਿਸੇ ਵੇਲੇ ਜਿਹੜੀ
ਕਿਲੋ ਦਸ ਨਹੀਂ ਹੋਊਗਾ।
ਠੀਕ ਆ।
ਆਹ ਨਸਲ ਹੈ ਨਾ, ਕਿਸੇ ਵੇਲੇ ਤਾਂ ਵੀਰ ਇੰਨੇ ਤਰ੍ਹਾਂ ਲੈਂਦੇ ਵੀ ਪੈਸਿਆਂ ਨੂੰ ਨੀ ਲੱਭਦੀ
ਹਾਂ,
ਤੋਰ ਕੇ ਬਸ
ਐਨ।
ਐਨ ਕਰੋ, ਐਨ ਕਰੋ।
ਤੇ ਇਹ ਆ ਵੀ ਥੋੜਾ
ਪਿਓਰ ਨੀਲੀ,
ਪਹਿਲੇ ਸੂਏ। ਠੀਕ ਹੈ ਜੀ।
ਅੱਖ ਵੇਖ ਲੈ, ਕੱਟ ਵੇਖ ਲੈ, ਸਿੰਗ ਵੀ ਚਿੱਟੇ ਹੀ।
ਪਹਿਲੇ ਸੂਏ ਜੇ, ਨੀਲੀ ਦੀ ਜਿਹਦੇ ਮਰ ਕੱਟੀ ਜੀ ਵਿਖਾਲਨੇ ਆ, ਕੱਟੀ ਵਿਖਾਲਨੇ
ਮਗਰ ਵੀ ਨੀਲੀ ਦੀ ਕੱਟੀ ਆ ਗਈ। ਵਾਹ ਜੀ ਵਾਹ।
ਕੱਟੀ ਖਾ ਓਏ।
ਆ।
ਦੁੱਧ ਝੋਟੀ ਕੋ ਠੰਡਾ ਬਾਰਾਂ ਕਿਲੋ ਤੇਰਾਂ ਕਿਲੋ ਹੁਣ।
ਠੀਕ ਹੈ ਜੀ।
ਠੰਡਾ ਕਰਕੇ ਬਾਰਾਂ ਤੇਰਾਂ ਲੀਟਰ ਵਾਲਾ ਜਿਹੜਾ ਠੰਡਾ।
ਵੇਖ ਲੈ ਝੋਟੀ, ਕੱਟੀ ਖਾ ਦੇ ਝੋਟੀ ਨੂੰ।
ਆਹ ਕੱਟੀ ਮਾ ਕੱਟੀ ਮਾਂ ਨਾ ਗਾਂ ਦੀ।
ਥੋੜਾ ਮੈਂ ਖਾ ਦੇ ਕੱਟੀ ਸਿੱਧਣੀ।
ਵੇਖੋ ਝੋਟੀ।
ਇਹ ਝੋਟੀ ਦਰਸ਼ਨ ਕਰੋ ਪਹਿਲਾਂ।
ਦੇਖੋ ਜੀ, ਕੱਟ ਕੱਟੀ ਆ ਕਿ ਨਹੀਂ?
ਥਾਣ ਥਾਣ ਵਿਖਾ ਲਾ, ਨਿਸ਼ਾਨੀਆਂ ਵਿਖਾ ਲਾ, ਕਿਸੇ ਨੇ ਆਪੇ ਹੀ ਦੱਸ ਦੇ।
ਵਾਹ ਜੀ ਵਾਹ।
ਬਿੱਲੀਆਂ ਅੱਖਾਂ ਜੇ, ਸਿੰਗ ਚਿੱਟੇ ਜੇ, ਸਾਰੀ ਨੀਲੀ ਹਰ ਬੰਦੇ ਨੂੰ ਪਤਾ ਵਾ
ਸਿੰਗ ਚਿੱਟੇ ਹੀ।
ਠੀਕ ਹੈ ਜੀ।
ਆਹ ਇਹ ਕੱਟੀ ਆ, ਕੱਟੀ ਵੇਖ ਲੈ ਕਿਹੜੀ ਜਾਤ ਨੂੰ
ਤੇ ਠੰਡੀ ਧੀਰੀ
ਬਾਕੀ ਵੇਖੋ, ਮਗਰ ਵੀ ਨੀਲੀ ਦੀ ਕੱਟੀ ਆ ਗਈ।
ਪਿਓਰ।
ਮਗਰ ਨੀਲੀ ਕੱਟੀ ਆ, ਵੇਖੋ ਪਿਓਰ ਨੀਲੀ ਮਗਰ ਕੱਟੀ ਵੀ ਹੈ।
ਠੀਕ ਹੈ ਜੀ।
ਵੇਖ ਲਾ, ਅੱਖ ਬਿੱਲੀ ਪੂਰੀ।
ਇਹੋ ਜਿਹੀ ਕੱਟੀ ਚਾਰ ਸੂਏ ਪੀਣ ਵਾਲੀ ਆ, ਜਿਹਨੇ ਘਰ ਚੋਂ ਨਹੀਂ ਉਹ ਬਹੁਤ ਜ਼ਿਆਦਾ ਚੰਗੀ ਆ।
ਪੀਣ ਵਾਲੀਆਂ। ਹਾਂਜੀ ਹਾਂਜੀ।
ਚੋਣ ਚੋਣ ਸੀਲ ਠੰਡੀ ਸਾਫ ਬੜੀ ਆ।
ਫਿਰ ਇਹਨੂੰ ਇਹ ਨਹੀਂ ਪਤਾ ਵੀ ਮੈਂ ਜਵੇਲਾ ਫੜ ਕੇ ਲੈਣ ਦੀ ਨੂੰ ਜਿੱਥੇ ਇੱਥੇ ਛੱਡ ਦੋ।
ਇਹ ਨਹੀਂ ਵੀ ਸਵੇਰੇ ਜੱਗ ਕੇ ਤੇ ਵੀਡੀਓ ਬਣਾਈ ਜਾਣ ਡਏ ਆ, ਚੋਈਆਂ ਵਾ।
ਹਾਂ, ਠੀਕ ਆ।
ਤੇ ਜਿੰਨੀਆਂ ਪਹਿਲਾਂ ਨਾ ਠੰਡੀਆਂ ਇੰਨੀਆਂ ਵੀ ਕਿਸੇ ਨੂੰ ਪਤਾ ਨਹੀਂ ਵੀ ਮੈਂ ਲੱਤ ਮਾਰਨੀ।
ਤਸੱਲੀ ਕਰੇ ਕੋਈ, ਤਸੱਲੀ ਕਰੇ, ਇਹਨਾਂ ਨੂੰ ਚੋਵੇ ਚਵਾਵੇ, ਦੋ ਦੋ ਤਿੰਨ ਤਿੰਨ ਦਿਨ ਚੋਵੇ ਭਾਵੇਂ।
ਠੀਕ ਹੈ ਜੀ।
ਆਪਣੇ ਲੇਵਾ ਵਿਖਾ ਕੱਟੀ ਦਾ, ਵੇ ਲੇਵਾ।
ਤੇ ਦੱਸੀਏ ਰੇਟ?
ਰੇਟ ਇਹਦਾ ਜਾਇਜ਼ ਹੀ ਆ,
ਇਹਦਾ ਵੀ ਮੁੱਲ ਉਹਦਾ ਝੋਟੀ ਦਾ ਭਾਵੇਂ ਡੇਢ ਕਰ ਲਈਏ, ਵੇਚ ਜਾਣੀ, ਇਹ ਛੇਤੀ ਵਿਕਣੀ ਆ, ਨਸਲ ਬੜੀ ਹੈ ਨਹੀਂ ਵੀ।
ਹਾਂਜੀ
ਹੁਣ ਇਹ ਇੱਕ ਚਾਲੀ ਦੀ ਦੇ ਦਾਂਗੇ, ਬਹੁਤਾ ਕਰਨਾ ਹੁਣ।
ਬਹੁਤ ਚੰਗੀ ਆ। ਹੁਣ ਇਹ ਚਾਲੀ ਦੀ ਵੀ ਦੇਣੀ, ਤੀਹ ਦੀ ਵੀ ਦੇਣੀ, ਹੁਣ ਇਹ ਦੇਣੀ ਆ, ਵੇਚਣੀ ਆ।
ਹਾਂਜੀ। ਹਾਂਜੀ। ਠੀਕ ਆ।
ਇਹ ਇੱਕ ਪੰਜੀ ਦੀ ਕੱਟੀ ਹਾਨਾ ਦੇਣੀ ਆ।
ਪਰ ਕੱਟੀ ਵੇਖ ਲਾ
ਕੱਟੀ ਵੀ ਚੀਜ਼ ਕੀ ਆ।
ਠੀਕ ਹੈ ਜੀ। ਇੱਕ ਪੰਜੀ ਦੀ ਪਹਿਲੇ ਸੂਏ ਚੌਗੀ ਕੱਟੀ।
ਤੇ ਬਾਰਾਂ ਲੀਟਰ ਤੋਂ ਸਾਡੇ ਕੋਲ ਲੀਟਰ ਦਾ ਮਿਣ ਕੇ ਲਵੇ ਸਾਡੇ ਘਰੋਂ, ਤਸੱਲੀ ਕਰੇ।
ਠੀਕ ਠੀਕ ਹੈ ਜੀ।
ਜੇ ਬਾਰਾਂ ਨਾ ਆਊਗਾ, ਜੇ ਬਾਰਾਂ ਨਹੀਂ ਦਿੰਦੀ, ਉਹਨੂੰ ਉਦਣ ਦਵਾਂਗੇ।
ਬਾਕੀ ਮਗਰ ਵੀ ਕੱਟੀ ਆ ਗਈ। ਹਾਂਜੀ। ਠੀਕ ਹੈ ਜੀ।
ਹਾਂ,
ਆ ਵੀ ਝੋਟੀ ਉਧਰੋਂ ਆਂਦੀ ਆ ਵੇ, ਪਰ ਇਹ ਥੋੜੀ ਜਿਹੀ ਸਫਰ ਸੁਫਰ ਝੋਟੀ।
ਆਹ ਝੋਟੀ ਵੇਖੋ ਦੂਜਾ ਵੀ ਆ ਥੋੜੀ ਜਿਹੀ ਝੋਟੀ। ਇਹਨੇ ਥਕੇਵੇਂ ਨੂੰ ਬੜਾ ਮੰਨਿਆ ਵਾ,
ਠੀਕ ਹੈ ਜੀ।
ਵੇਖ ਇਧਰ
ਇਹਨੇ ਨਾ ਬਹੁਤ ਮੰਨਿਆ ਵਾ ਥਕੇਵੇਂ ਨੂੰ। ਅਬ ਕਈ ਜਗ੍ਹਾ ਨਹੀਂ ਵੀ ਕਈ ਨਹੀਂ ਮਈਆਂ ਮੰਨਦੀਆਂ, ਉਹ ਵੀ ਮਈਆਂ ਦੋ ਤਿੰਨ ਉਧਰ ਉਧਰ ਦੀਆਂ ਵਾ, ਉਹਨਾਂ ਵੀ ਬੜਾ ਥਕੇਵੇਂ ਨੂੰ ਨਾ ਮੰਨਿਆ ਵਾ।
ਖੋਲੋ ਜੀ, ਖੋਲੋ। ਇਹ ਵੀ ਪਹਿਲਾ ਸੂਆ ਆ ਗਿਆ। ਠੀਕ ਹੈ। ਠੀਕ ਹੈ ਜੀ।
ਕੱਦ ਕਾਠ ਵੇਖ ਲੈ, ਝੋਟੀ ਕਿੱਡੀ ਆ, ਢਿੱਲਾ ਵੇਖ, ਬਿੰਦੀਆਂ ਬੁੰਦੀਆਂ ਵੇਖ।
ਝੋਟੀ ਵੱਡੀ ਕੱਦ ਕੁੱਦ ਵਾਲੀ ਵੀ ਸਾਫ ਆ,
ਇਹ ਸੂਈ ਜੋ ਕਿ ਗੱਭਣ?
ਸੂਈ ਤਾਜੀ
ਇਹ ਤਾਂ ਸੂਈ।
ਇਹ ਵੀ ਸੂਈ ਤਾਜੀ ਆ।
ਹੜ।
ਚੱਲ ਕਰ ਮਾਰੀਏ। ਦੇਖੋ ਸਿਰ ਨੂੰ ਚੰਗਾ ਵਾ,
ਵਾਹ ਜੀ।
ਦੁੱਧ ਦੇ ਦੁੱਧ ਦੇ ਕੋ ਅੱਠ ਲੀਟਰ ਹੈ ਜੀ,
ਸਾਫ ਆ।
ਠੀਕ ਹੈ ਜੀ।
ਐਵੇਂ ਤੁਹਾਨੂੰ ਕਹੀਏ।
ਅਜੇ ਇੰਨਾ ਕਿ ਬਾਰਾਂ ਕਹਿ ਦੀ, ਚੌਦਾਂ ਕਹਿ ਦੀ, ਜਿੰਨਾ ਜਿੱਥੇ ਹੈਗਾ ਉਹਨਾਂ ਦੱਸਣਾ ਵਾ।
ਠੀਕ ਹੈ ਜੀ।
ਆ ਵੇਖੀ ਇਧਰ ਦੋ ਚੌਗੀ ਆ,
ਇਹ ਵੀ ਚੌਗੀ ਕੱਟੀ ਆ ਗਈ ਪਹਿਲੇ ਸੂਏ।
ਹੁਣ ਬਾਰਾਂ ਕਹਿ ਦਈਏ,
ਤੇ ਮਗਰ ਬੱਚਾ ਕੀ ਆ ਗਿਆ ਜੋ?
ਮਗਰ ਕੱਟੀ ਇਹਦੇ।
ਇਹਦੇ ਮਗਰ ਵੀ ਕੱਟੀ ਆ ਗਈ।
ਜੇ ਜੇ ਅੱਠ ਹੈ ਨਾ ਤੇ ਮੁੱਲ ਵੀ ਅੱਠ ਵਾਲੇ ਪਾਉਣਾ ਵਾ।
ਹਾਂਜੀ। ਠੀਕ ਹੈ ਜੀ।
ਜਿੱਦਣ ਵਾਜੂਗੀ ਉਦਣ ਮੁੱਲ ਉਦਣ ਵਾਲਾ ਹੋਊਗਾ।
ਆ ਹੁਣ ਦਾ ਮੁੱਲ ਪਾਵਾਂਗੇ ਕਿ ਜਿੰਨਾ ਹੁਣ ਦੁੱਧ ਇਸ ਟਾਈਮ ਤੇ ਆ।
ਵੇਖ ਝੋਟੀ ਕਿੱਡੀ, ਚੱਲ ਆ ਤੇ ਜਵਾਬ ਮਾਰ ਠੰਡੀ ਬੜੀ।
ਆ ਵੇਖੋ, ਵਿਖਾ ਲਓ, ਵਿਖਾ ਲਓ। ਕੱਦ ਕੁੱਦ ਝੋਟੀ ਦਾ ਬੜਾ ਵਾ।
ਵਾਹ ਜੀ ਵਾਹ।
ਕੱਦ ਕਾਠ ਵੱਡੀ ਝੋਟੀ ਆ ਕਿ ਕੱਟੀ ਮਗਰ ਆ।
ਦੁੱਧ ਜੇ ਇੰਨਾ ਕੀ ਅੱਠ ਕਿਲੋ ਹੀ ਆ
ਦੁੱਧ ਦੇ ਸਫਰ ਸੁਫਰ ਹੋਇਆ, ਅੱਜ ਝੋਟੀ ਨੇ ਪੱਠੇ ਖਾਦੇ ਆ।
ਠੀਕ ਆ।
ਹੁਣ ਝੋਟੀ ਚਾਰ ਦਿਨ ਪਾ ਕੇ ਝੋਟੀ ਦੁੱਧ ਬਾਰਾਂ ਕਿਲੋ ਕਰ ਜੂਗੀ।
ਕਰ ਜੂਗੀ। ਸੇਵਾ ਕਰੂਗਾ ਦੁੱਧ, ਬਾਕੀ ਕਿਹੜੀ ਸੇਵਾ ਦਾ ਵਾ, ਬਾਕੀ ਜਿਹੜਾ ਦੁੱਧ ਸੇਵਾ ਦਾ ਹੁੰਦਾ ਵਾ ਤੇ ਸੇਵਾ ਕੀਤੀ ਨੂੰ ਚਲੋ ਗੱਲ ਬਣਨੀ ਆ।
ਤੇ ਦੱਸੀਏ ਰੇਟ?
ਇਹਦਾ ਰੇਟ ਬਾਈ ਹੁਣ ਨਾ ਝੋਟੀ ਦੇ ਵੀ ਸਵਾ ਲੱਖ ਦੀ ਆ, ਪਰ ਹੁਣ ਦੇ ਨਹੀਂ ਆਏ।
ਹਾਂਜੀ।
ਪਤਾ ਕਿਉਂ? ਆਪੇ ਕੋਈ ਸਾਹਮਣੇ ਫੜ ਕੇ ਵੀਰ ਭਰਾ ਵਪਾਰੀ ਲੈ ਜੇ, ਹੋਰ ਆ ਜਾਣੀਆਂ।
ਕੋਈ ਗੱਲ ਨਹੀਂ, ਹੋਰ ਆ ਜਾਣਗੇ, ਹੋਰ ਲੈ ਆਵਾਂਗੇ, ਕੋਈ ਗੱਲ ਨਹੀਂ, ਇਦਾਂ ਹੀ ਹੈ।
ਤੇ ਬਾਕੀ ਠੰਡੀ ਠੁੰਡੀ ਬੜੀ ਆ, ਕੋਈ ਇਹਨੂੰ ਔਲਾ ਨਹੀਂ ਹੈ ਨਾ ਵੀ ਵੀਰਾ ਕੇ ਆਉਂਦੀ ਆ।
ਠੀਕ ਹੈ, ਦੱਸੀਏ।
ਸੂਈ ਪੰਜ ਚਾਰ ਦਿਨ ਹੋ ਗਏ ਆ।
ਦੱਸੋ।
ਤੇ ਮੁੱਲ ਦਾ ਜਿੰਨਾ ਮਰਜ਼ੀ ਕਰੇ ਝੋਟੀ ਦਾ ਨੱਬੇ ਹਜ਼ਾਰ ਦੇ ਦਾਂਗੇ।
ਨੱਬੇ ਦੀ।
ਹਾਂ
ਨਾ ਉਹਨਾਂ ਨੱਬੇ ਦੀ ਦੇਣੀ ਆ ਇਹ, ਤੇ
ਹਾਂਜੀ।
ਵੇ ਇਧਰ ਲਿਆ
ਨਾ ਹੁਣ ਅੱਸੀ ਦੀ ਦੇਣੀ ਆ ਇਹ,
ਹਾਂਜੀ।
ਦੇ ਦੇਣੀ ਆ।
ਹਾਂਜੀ।
ਹੋਰ ਘਟਾ ਦਈਏ, ਪਝੱਤਰ ਹੀ ਦੇ ਦਈਏ ਕੱਟੀ, ਪਝੱਤਰ ਹਜ਼ਾਰ ਟੋਕਣਾ ਦਾ ਮੁੱਲ ਜੇ,
ਪਝੱਤਰ ਹਜ਼ਾਰ ਦੀ। ਤੇ ਮਗਰ ਕਟੀ ਆ ਗਈ।
ਮਗਰ ਕੱਟੀ ਆ ਬੈਠੀ ਓ,
ਮਗਰ ਕੱਟੀ ਤੇ ਟੋਕਣਾ ਵਾਲਾ ਮੁੱਲ ਜੇ ਦਾ ਕਰਤਾ ਜੀ
ਠੀਕ ਹੈ ਜੀ।
ਆਹ ਹੀ ਕੱਟੀ ਮਗਰ ਫੋਨ ਦੇ ਆ ਲੈ।
ਆਹ ਕਟੀ, ਠੀਕ ਹੈ ਜੀ।
ਪਰ ਇਹ ਆ ਵੀ ਇਹਦੋਂ ਵੱਧ ਇਹ ਉੱਚੇ ਬੱਚੇ ਵਾਲੀਆਂ ਤੋਕੜਾਂ ਵੇਖ ਜਾਂਦੀਆਂ, ਜਿਹੜਾ ਝੋਟੀ ਦਾ ਮੁੱਲ ਪਾਤਾ।
ਹਾਂਜੀ।
ਪਝੱਤਰ ਲਵਾਂਗੇ।
ਆਹ ਝੋਟੀ ਵੇਖਦਾ, ਇਹ ਵੀ ਝੋਟੀ ਉਧਰ ਦੀ ਪਹਿਲੇ ਸੂਏ ਸੂਈ ਆ।
ਇਹ ਆ ਗਈ ਪਿਓਰ ਮੋਹਰਾ।
ਪਿਓਰ ਮੋੜਾ।
ਇਹ ਤਿੰਨ ਜਮਾਂ ਨੂੰ ਸੂਈ ਹੈ ਵੀ,
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ ਕੱਟਾ, ਪਹਿਲਾਂ ਝੋਟੀ ਆ।
ਇਹਦੇ ਮਗਰ ਕੱਟੀ ਆ,
ਇਧਰ ਐਨੂੰ
ਵਿਖਾ ਲੈ ਕੱਟੀ ਇਹਦੀ ਵੀ।
ਵਾਹ ਜੀ ਵਾਹ।
ਇਹਨੂੰ
ਪਹਿਲੇ ਸੂਏ ਜੇ ਤੇ ਹੈਗੀ ਇਹ ਵੀ ਦੋਂਦੀ ਆ ਮੇਰੇ ਹਿਸਾਬ ਨਾਲ, ਵੇਖੀ ਭਲਾ ਦੋਂਦੀ ਆ।
ਪਹਿਲੇ ਸੂਏ। ਠੀਕ ਹੈ।
ਵੇਖੋ ਥੱਲੇ ਵਿਖਾ ਛੋਟਾ ਛੋਟਾ ਚੋਣ ਚੋਣ ਬੜੀ ਚੰਗੀ ਆ, ਇੱਕ ਨੰਬਰ ਆ।
ਠੀਕ ਹੈ ਜੀ।
ਤਲਕ ਦੇ ਡੰਗੇ, ਚੱਲ ਕੋਈ ਨਹੀਂ ਪਰੀ ਨਹੀਂ
ਵਿਖਾ ਦੇ ਬਣਾ
ਐਂ ਤੋੜ ਦੇਣਾ।
ਥਾਣ ਚਵਾ ਪਸਮਾ ਥਾਣ ਥਨੌਟ ਐ ਵਧੀਆ ਇੱਕ ਨੰਬਰ।
ਤੇ ਇਹਦੇ ਮੈਂ ਮਗਰ ਵੀ ਕਟੀ ਆ ਗਈ।
ਇਹਦੇ ਮਗਰ ਕੱਟੀ ਵਿਖਾ ਲਈ, ਇਹਦੀ ਕੱਟੀ ਆ ਵਾ, ਆਹ ਵੇਖੋ ਕੱਟੀ ਇਹਦੀ, ਆਹ ਵੇਖੋ, ਆਹ ਵੇਖੋ ਤਿੰਨਾਂ ਚਵਾਂ ਨੇ ਕੱਟੀ, ਆਹ ਵੇਖੋ ਤਿੰਨਾਂ ਚਵਾਂ ਨੇ ਕੱਟੀ ਇਹਦੀ।
ਠੀਕ ਹੈ ਜੀ। ਤਾਜ਼ੀਆਂ ਆ ਕੇ ਬਿਲਕੁਲ ਥੋੜੀ, ਕੋਈ ਦੋਵਾਂ ਦਿਨ ਦੀ, ਕੋਈ ਤਿੰਨਾਂ ਦੀ, ਚਵਾਂ ਦੀ। ਠੀਕ ਹੈ ਜੀ।
ਹਾਂਜੀ, ਵੇ ਥਾਣ ਥੂਣ ਕਿਹੜਾ ਚੰਗਾ ਲੱਗਾ ਵਾ, ਕੱਲਾ ਕੱਲਾ ਥਾਣ ਲੱਗਾ ਵਾ।
ਹਾਂਜੀ।
ਬਾਕੀ ਪਹਿਲਾਂ ਹੈਗੀ ਆ।
ਤੇ ਇਹਦਾ ਦੱਸੀਏ ਰੇਟ।
ਇਹਦਾ ਰੇਟ ਵੀ ਜਾਇਜ਼ ਹੀ ਆ।
ਹਾਂਜੀ।
ਇਹ ਦੇ ਦਾਂਗੇ ਇੱਕ ਪੰਜ ਦੀ।
ਇੱਕ ਪੰਜ ਦੀ।
ਇਹ ਚ ਹੋਰ ਛੱਡ ਦਾਂਗੇ ਦੋ ਹਜ਼ਾਰ, ਇੱਕ ਤਿੰਨ ਦੇ ਦਾਂਗੇ, ਇੱਕ ਤਿੰਨ ਦੀ ਦੇ ਦਾਂਗੇ, ਇੱਕ ਤਿੰਨ ਦੀ ਦੇ ਦਾਂਗੇ।
ਠੀਕ ਹੈ ਜੀ। ਇੱਕ ਤਿੰਨ ਦੀ। ਠੀਕ ਆ। ਤੇ ਇਹ ਕਿਹੜੀ?
ਆਹ ਝੋਟੀ ਵੱਡੀ ਝੋਟੀ ਏ,
ਇਹ ਵੀ ਝੋਟੀ ਸੂਈ ਆ,
ਇਹ ਵੀ ਸੂਈ ਆ।
ਇਹ ਤਾਂ ਦਸ ਗਿਆਰਾਂ ਕਿਲੋ ਦਾ।
ਉਹ ਇੱਕ ਤਿੰਨ ਦੀ ਨਹੀਂ, ਉਹ ਲੱਖ ਦੀ ਦਾਂਗੇ ਪੂਰੇ ਦੀ, ਪੂਰੇ ਲੱਖ ਦੀ ਕੱਟੀ ਕੱਟੀ ਵੀ ਕਿਦਾਂ ਦੀ ਜੇ।
ਠੀਕ ਹੈ ਜੀ। ਆ ਪੂਰੇ ਲੱਖ ਦੀ।
ਜੇ ਤੈਨੂੰ ਦੁੱਧ ਕਰਕੇ ਨਾ ਦਸ ਵਜੇ ਤੇ ਬੋਲਾ ਵਾ, ਐਵੇਂ ਕਹਿ ਦਈਏ ਬਾਰਾਂ ਵਾ ਤੇ ਚੌਦਾਂ ਵਾ, ਜਦੋਂ ਦੁੱਧ ਕਰਕੇ ਬਾਰਾਂ ਚੌਦਾਂ ਕਿਲੋ, ਪਰ ਇਹ ਵੀ ਸਵਾ ਲੱਖ ਦੀ ਆ।
ਹਾਂਜੀ। ਠੀਕ ਹੈ। ਠੀਕ ਹੈ।
ਪਰ ਹੁਣ ਅਸੀਂ ਤਾਂ ਆਹ ਵੇਖੋ, ਆਹ ਸੂਈ ਝੋਟੀ,
ਆ ਵੇ
ਇਹ ਵੀ ਸੂਈ ਆ ਗਈ।
ਇਹ ਵੀ ਸੂਈ ਜੀ।
ਇਹਦਾ ਆਹ ਕਟਾ ਜਿੱਥੇ ਜਾਂਦੀ ਏ। ਆਵੇ ਇੱਧਰ ਆ।
ਇਹ ਮੈਂ ਆਪਾਂ ਇਧਰੋਂ ਲਈ ਆ, ਝੂਠ ਨਹੀਂ ਮਾਰਨਾ।
ਠੀਕ ਹੈ ਜੀ। ਇਹ ਹੁਣ ਆ ਗਈਆਂ ਇੱਧਰ ਦੀਆਂ।
ਇਹ ਉਹ ਬੰਦੇ ਨੇ ਕਿਹਾ ਵਾ ਵੀ ਆਪਾਂ ਆ ਨਹੀਂ ਗਈਆਂ, ਅਸੀਂ ਇਹਦੀ ਗੱਲ ਕਰਨੇ ਆ ਵਾ।
ਠੀਕ ਹੈ।
ਉਹ ਆਂਦੇ ਵੀ ਅਸੀਂ ਉਧਰੋਂ ਆਂਦੀ ਆ ਪਿਛਲੇ ਸੂਏ
ਠੀਕ ਹੈ। ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ ਜੋ?
ਤੂੰ ਆ ਪਹਿਲਾਂ ਆ ਗਿਆ, ਵੱਡੀ ਝੋਟੀ ਏ।
ਨਹੀਂ, ਦੂਜੇ ਸੂਏ, ਦੂਜੇ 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 ਆਹ ਬੱਚਾ ਦਾ ਕਟਾ।
ਦੂਜੇ ਇਹ ਬੰਦਾ ਥਾਣੇਦਾਰ ਮਈਆਂ ਲੈ ਕੇ ਆਉਂਦਾ, ਉਧਰੋਂ ਸਭ ਕੁਝ ਡਿਟੇਲ ਦੱਸ ਦਾਂਗੇ ਜੀ।
ਉਹ ਆਂਦਾ ਵੀ ਮੈਂ ਪਿਛਲੇ ਸੂਏ ਉਧਰੋਂ ਆਂਦੀ ਆ, ਪਹਿਲੇ ਸੂਏ ਅਰਕਾ ਦੂਜੇ ਸੂਏ ਸੂਈ ਆ।
ਠੀਕ ਹੈ।
ਆਹ ਬੱਚਾ ਜਿਹਦਾ
ਲੇਵਾ ਵੇ ਝੋਟੀ ਦਾ
ਚਾਲੀ ਬਰਿਓ
ਜੇ ਡੰਗਰ ਉਧਰ ਤੇ ਪਤਾ ਲੱਗ ਜਾਂਦਾ ਹੈ ਕਿ ਬੰਦੇ ਨੂੰ।
ਆਪਾਂ ਇਧਰੋਂ ਲਈ ਆਈ। ਤੇ ਦੁੱਧ ਮੈਂ ਕੋਲ ਲੀਟਰ ਵਾ ਠੰਡਾ ਜਿਹੜਾ ਦਸ ਤੋਂ ਬਾਹਰ ਅੰਦਰ ਨਹੀਂ ਹੋਊਗਾ।
ਠੀਕ ਹੈ ਜੀ।
ਇਹ ਨੀ ਵੀ ਬਾਰਾਂ ਕਹਦੇ ਚੌਦਾਂ ਕਹਦੇ, ਮੁੜ ਕੇ ਕਹੀਏ ਫੋਨ ਤੇ ਵੀ ਅੱਠ ਤੇ ਨੌਂ ਆ, ਦਸ ਕਿਲੋ ਦੁੱਧ ਬਾਹਰ ਹੋਊਗਾ।
ਵੇ ਲੇਵਾ ਕਿਦਾਂ ਦਾ ਲੱਗਾ ਗੱਡੀ ਨੂੰ।
ਤੇ ਮੁੱਲ ਇਹਦਾ ਕਰ ਦੇਣਾ ਵਾ ਬਿਲਕੁਲ ਨਿੱਕਾ,
ਦਸੀਏ।
ਲੱਖ ਦੀ ਦੇ ਦਾਂਗੇ ਜੀ।
ਨਾ ਇਹ ਲੱਖ ਦੀ ਤੇ ਨਾ ਇਹ ਨੱਬੇ ਦੀ, ਇਹ ਛਿਆਸੀ ਹਜ਼ਾਰ ਦੀ ਖਾਣਾ ਲਵਾਂਗੇ, ਛਿਆਸੀ ਹਜ਼ਾਰ ਦੀ ਖਾਣਾ ਲਵਾਂਗੇ।
ਹਾਂਜੀ। ਹਾਂਜੀ। ਛਿਆਸੀ ਹਜ਼ਾਰ ਦੀ ਦੋ। ਤੇ ਮਗਰ ਬੱਚਾ ਕੀ ਦੇ?
ਬੱਚਾ ਮਗਰ ਦੇ ਕਟਾ
ਕਟਾ ਆ ਗਿਆ ਮਗਰ।
ਵੱਡੀ ਝੋਟੀ ਆ ਕਿ ਝੋਟੀਆਂ ਸਾਰੀਆਂ ਇੱਕ ਦੂਜੇ ਚੜ੍ਹਦੀ ਚੜ੍ਹਦੀ ਆ।
ਕੱਦ ਵਾਲੀਆਂ ਨਹੀਂ ਕਿੰਨੀਆਂ ਨਹੀਂ
ਹਾਂ, ਛੋਟੀਆਂ ਨਹੀਂ ਆ।
ਇਹ ਅੱਗੇ ਆ ਗਈਆਂ ਗੱਬਣਾ।
ਅੱਜ ਕੱਦ ਵਾਲੀਆਂ।
ਆ ਗੱਬਣ ਮੈਂ ਦੂਜੇ ਸੂਏ ਦੀ
ਆ ਗੱਬਣ ਮੈਂ ਜੀ ਗਰੰਟੀ ਫੁੱਲ ਥਣਾਂ ਦੀ, ਪਿੱਛੇ ਦੀ ਤੇ
ਹਾਂਜੀ।
ਗੱਬਣਾ ਤਿੰਨ ਤਿੰਨੇ ਇੱਕ ਦੂਜੇ ਚੜ੍ਹਦੀ ਚੜ੍ਹਦੀਆਂ।
ਦੁੱਧ ਦੀ ਵੀ, ਇਹਦੀ ਗਰੰਟੀ ਦੁੱਧ ਦੀ ਵੀ।
ਠੀਕ ਆ।
ਗੱਬਣ ਦੀ ਗਰੰਟੀ ਦੇਈਦੀ ਨੀ ਦੁੱਧ ਦੀ, ਪਰ ਇਹਦੀ ਗੱਬਣ ਦੀ ਦੁੱਧ ਦੀ ਵੀ ਗਰੰਟੀ ਆ।
ਹਾਂਜੀ। ਇਹਦੀ ਗੱਬਣ।
ਬੜੀ ਚੰਗੀ, ਮੈਨੂੰ ਪਤਾ ਵਾ ਆਪਣੇ ਕਿ ਖਾਸ ਘਰੋਂ ਆਈ ਆ, ਆਪਣੇ ਖਾਸ ਘਰੋਂ ਆਈ ਆ।
ਠੀਕ ਹੈ ਜੀ।
ਵੀ ਇਹਦਾ ਪਤਾ ਹੋ ਗਿਆ ਨਹੀਂ ਉਹਨਾਂ ਕੋਲ ਬੜੀ ਲੱਗੀ ਹੋਈ ਆ।
ਤੇ ਇਹ ਟਾਈਮ ਕਿੰਨਾ ਲੈ ਜੂ ਅਜੇ?
ਇਹਨੇ ਦਿਨ ਅੱਠ ਦਸ ਲੈਣੇ ਆ।
ਅਜੇ ਅੱਠ ਦਸ ਦਿਨ ਲੈਣੇ ਆ।
ਜਵਾਬ ਸਮਾ ਇਹੋ ਜਿਹਾ ਹੋਊਗਾ ਵੀ ਦੱਸਣ ਤੋਂ ਵੱਧ ਇੰਨੀ ਚੰਗੀ ਨਹੀਂ ਆ।
ਠੀਕ ਹੈ ਜੀ। ਠੀਕ ਹੈ। ਇਹ ਕਿੰਨਵੇਂ ਸੂਏ ਸੂਣੀ ਜੋ?
ਸੂਬੇ ਪਤਾ ਕਰਕੇ ਜੇ ਝੂਠ ਮਾਰ ਕੇ ਫਿਰ ਸੁਣੀ ਦੂਜੇ, ਜੇ ਸੱਚ ਬੋਲ ਗਏ ਤਾਂ ਤੀਜੇ ਸੂਏ ਸੁਣੀ ਜੇ।
ਹਾਂਜੀ। ਠੀਕ ਹੈ ਜੀ।
ਦੋ ਸੂਏ ਸੂਈ ਆ, ਤੀਜੇ ਸੂਏ ਸੁਣੀ ਆ।
ਤੀਜੇ ਸੂਏ ਸੂਣੀ ਆ, ਦਿਨ ਦਸ ਬਾਰਾਂ ਲੈ ਜਾਣੇ ਅਜੇ।
ਤੇ ਦੁੱਧ ਮੈਨੇ ਚੌਦਾਂ ਕਿਲੋ ਕੱਢਿਆ ਅੱਗੇ, ਚੌਦਾਂ ਕਿਲੋ।
ਠੀਕ ਹੈ ਜੀ।
ਪਹਿਲੇ ਸੂਏ ਮੈਂ ਆਪਣੇ ਪਿੰਡੋਂ ਲਈ ਆ, ਉਹਨਾਂ ਨੇ ਉਧਰੋਂ ਆਂਦੀ ਸੀ ਪਹਿਲੇ ਸੂਏ ਆਈ ਉਧਰੋਂ ਆ ਪਹਿਲੇ ਸੂਏ, ਹੁਣ ਨਹੀਂ ਆਈ।
ਠੀਕ ਹੈ ਜੀ।
ਆਪਾਂ ਹੁਣ ਕਹਿੰਦੇ ਅੱਜ ਆਈ ਨਹੀਂ ਆਈ, ਪਰ ਅਸੀਂ ਉਹਨਾਂ ਕੋਲ ਉਹਨਾਂ ਮੁੰਡਾ ਮੁੰਡਾ ਬਾਹਰ ਗਿਆ, ਸੌ ਗੱਲ ਸੀ ਉਹਨਾਂ ਕੋਲ, ਉਹਨਾਂ ਨੂੰ ਦੇਤੀ ਤਾਂ ਲਈ ਆ।
ਠੀਕ ਹੈ।
ਵਜਨ ਵੇਖ ਲੈ, ਮੈਂ ਤਾਂ ਕਿੰਨਾ ਵੇਖ ਕਿਦਾਂ ਐ ਗੜਿਆਲ ਮਈ ਆ ਕਿਤੇ ਉਹੀ ਥੋੜੀ।
ਵੱਡੀ ਮੈਂ ਜੀ
ਤੇ ਦਸੀਏ ਰੇਟ?
ਦੁੱਧ ਮਈ ਬਾਰਾਂ ਚੌਦਾਂ ਕਿਲੋ ਸੌਖਾ ਨਾਰਮਲ ਦਊਗੀ। ਜਵਾਬ ਸਮਾ ਪਿੱਛਾ ਹਰ ਚੀਜ਼ ਦੀ ਫੁੱਲ ਗਰੰਟੀ ਹੈ ਜੀ,
ਗੱਬਣਾ ਤਿੰਨ ਤਿੰਨਾਂ ਦੀ ਪਿੱਛੇ ਨਹੀਂ ਥਣਾਂ ਦੀ ਗਰੰਟੀ ਆ,
ਠੀਕ ਹੈ ਜੀ।
ਫੁੱਲ ਗਰੰਟੀ ਹੋਊਗੀ ਇਹਨਾਂ ਦੀ। ਇਹ ਨਹੀਂ ਵੀ ਜੇ ਕੋਈ ਪਿੱਛਾ ਮਾਰੇ ਜਾਂ ਕੋਈ ਗੱਲ ਕਰੇ, ਉਹ ਅਸੀਂ ਜ਼ਿੰਮੇਵਾਰ ਆ।
ਪਹਿਲਾਂ ਚੜ੍ਹਦੀ ਚੜ੍ਹਦੀ ਕੋਈ ਗੱਲ ਨਹੀਂ ਹੈ।
ਠੀਕ ਹੈ, ਦਸੀਏ ਰੇਟ?
ਬਾਕੀ ਇਹਦਾ ਮੁੱਲ ਹੁਣ ਜਿੰਨਾ ਮਰਜ਼ੀ ਕਰੀਏ, ਦੇ ਦਾਂਗੇ ਮਈ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇਹ ਮੈਂ ਜਿਹੜੀ ਕਹਿੰਦੀ ਹਾਂ ਨਾ ਜਿਹਨੇ ਦੇ ਦੇਣੀ ਆ, ਇੱਕ ਦਸ ਦੀ ਵੀ ਨਹੀਂ ਦੇਣੀ, ਇੱਕ ਪੰਜ ਦੀ ਵੀ ਨਹੀਂ ਦੇਣੀ, ਇੱਕ ਲੱਖ ਦੋ ਹਜ਼ਾਰ ਦੀ ਮੈਂ ਦੇਵਾਂਗੇ।
ਹਾਂਜੀ। ਹਾਂਜੀ। ਇੱਕ ਲੱਖ ਦੋ ਹਜ਼ਾਰ ਦੀ ਗੱਬਣ ਮੈਂ।
ਆਹ ਪਰ ਮੈਂ ਵੇਖੋ ਗੱਡੀ ਜੇ ਤੇ ਸੂਬੇ ਤੀਜੇ ਸੂਣੀ ਆ, ਆ ਦੂਜੇ ਨਹੀਂ ਆਪਾਂ ਕਹਿਣਾ, ਪਰ ਦੁੱਧ ਪਿੱਛਾ ਹਰ ਚੀਜ਼ ਦੀ ਫੁੱਲ ਗਰੰਟੀ ਇਹਦੀ।
ਠੀਕ ਹੈ ਜੀ।
ਹਾਂ, ਇਹ ਤਾਂ ਪਤਾ ਨਹੀਂ ਦਾ।
ਆ ਵੀ ਵੇਲਾ ਦੂਜੇ ਸੂਏ
ਆਹ ਵੇਖੋ ਨੀਲੀ ਆ ਗਈ ਝੋਟੀ, ਦੂਜੇ ਸੂਏ ਸੂਣੀ ਜੇ। ਆਹ ਵੇਖੋ ਕਿੱਡੀ ਆਈ, ਕਿੱਡੀ ਰਾਣੀ ਨੀਲਾ, ਵੇਖ ਲਓ।
ਇਹ ਦੂਜੇ ਸੂਏ ਸੂਣੀ।
ਦੂਜੇ ਸੂਣੀ ਬੜੀ ਸਾਫ਼ ਆ,
ਠੀਕ ਹੈ।
ਵੇਖ ਕਿੱਡੀ ਪੋਲੀ ਨਹੀਂ ਪਈ
ਬਹੁਤ ਪੁੱਲ ਵਿੱਚ ਆ ਚਮੜੀ ਵੇਖ ਜਿਹਦਾ ਕਾਗਜ਼ ਹੁੰਦਾ ਵਾ ਇਹਨਾਂ ਮਈਆਂ ਦੀ ਗੱਭਣਾਂ ਦੀ।
ਹਾਂਜੀ।
ਆਹ ਵੇਖ ਲਾ ਵੇ ਥੱਲਿਓਂ ਕਿੱਦਾਂ ਆ ਸਾਫ਼ ਚੱਡਾ ਕਿੱਦਾਂ ਚਕਲੇ ਵਰਗਾ।
ਪਤਲੀ ਆਉਂਦੀ ਝੋਟੀ ਮੈਂ ਕਿ ਨੀਲੀ ਦੀ।
ਨੀਲੀ ਝੋਟੀ ਦੂਜੇ ਸੂਏ ਸੂਣੀ, ਇੱਕੋ ਸੂਏ ਸੂਈ ਜੱਗੀ, ਇਹ ਦੂਜੇ ਸੂਣੀ ਜੇ।
ਦੂਜੇ ਸੂਏ ਸੂਣੀ, ਠੀਕ ਹੈ।
ਖੋੜ ਵੀ ਚਿੱਟੇ ਤੇ ਪੂਛ ਵੀ ਚਿੱਟੀ ਨੀਲੀ ਚ। ਲੈ ਸਿੰਘ ਫਾਲੇ ਨੂੰ ਸਿਰ ਮੂੰਹ ਖਾ ਦੇ ਤੂੰ।
ਲੈ ਜਾਓ ਜੀ।
ਦੇਖੋ ਪੂਰੀ ਸਾਫ਼।
ਇਹ ਟਾਈਮ ਕਿੰਨਾ ਕੁ ਲੈ ਜੂ ਅਜੇ?
ਇਹਨੇ ਦਿਨ ਮੈਨੂੰ ਸੁਣੀ ਪੰਜ ਛੇ ਦਿਨ ਲੈ ਜੂਗੀ, ਬੜੀ ਕਹੋ
ਇਹ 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 ਸਾਰਿਆਂ ਨੇ ਪਹਿਲਾਂ ਸੁਣੀ।
ਠੀਕ ਹੈ ਜੀ।
ਕਿਤੇ ਲੈਣੇ ਨਹੀਂ ਇਹਨੇ, ਪੰਜ ਛੇ ਦਿਨ ਲੈਣੇ ਆ, ਨੌ ਦਿਨ ਲੈਣੇ ਨੇ।
ਇਹਦਾ ਰੇਟ?
ਥਣਾ ਤੁਲਾ ਦੀ ਪੂਰੀ ਸਾਫ਼ ਹੈ ਫੁੱਲ।
ਠੀਕ ਹੈ ਜੀ।
ਰੇਟ ਜਾਇਜ਼ ਹੀ ਇਹਦਾ।
ਹਾਂਜੀ।
ਸਵਾ ਕੇ ਤੇ ਮੈਂ ਵੇਚ ਦਿੱਤੀ ਇੱਕ ਦਸ ਪੰਦਰਾਂ ਦੀ, ਹੁਣ ਲੱਖ ਦੀ ਦੇ ਦਾਂਗੇ।
ਹਾਂਜੀ। ਕਰ ਦਈਏ ਜਾਇਜ਼।
ਹੁਣ ਪਤਾ ਗੱਲ ਕਿ ਨਾ ਲੱਖ ਦੀ ਦੇਣੀ ਤੇ ਨਾ ਨੱਬੇ ਦੀ ਦੇਣੀ ਆ, ਮੁੱਲ ਕਰਨਾ ਦੇਣ ਲੈਣ ਵਾਲਾ ਹੀ, ਉਹ ਨਹੀਂ ਗੱਲ ਕਰਨੀ।
ਹਾਂਜੀ। ਠੀਕ ਆ।
ਇਹ ਹਾਂ ਨਾ ਹੁਣ ਛਿਆਸੀ ਹਜ਼ਾਰ ਜੋੜੀ ਦੇਣੀ ਆ, ਛਿਆਸੀ ਦੀ।
ਛਿਆਸੀ ਹਜ਼ਾਰ ਦੀ। ਠੀਕ ਹੈ ਜੀ।
ਝੋਟੀ ਵੇਖ ਕਿਦਾਂ ਦੀ ਪਈ,
ਚਲ ਕੱਟੀ ਵੇਖੋ ਕਿਦਾਂ ਦੀ, ਝੋਟੀ ਵੇਖੋ ਕਿਦਾਂ ਦੀ ਆ, ਐ ਸਾਫ ਪੂਰਾ ਚੱਡਾ, ਹਰ ਪੱਖੋਂ ਪੂਰੀ ਆ।
ਚੌਰਸ ਦੇ
ਆ ਵੇਖ ਲਓ, ਛਿਆਸੀ ਹਜ਼ਾਰ ਝੋਟੀ, ਹਾਂ ਨਾ ਉਹ ਛਿਆਸੀ ਦੀ, ਗੱਬਣ ਨੀਲੀ ਦੀ।
ਛਿਆਸੀ ਹਜ਼ਾਰ ਦੀ ਦੂਜੇ ਸੂਏ ਗੱਭਣ। ਠੀਕ ਹੈ ਜੀ। ਖੋਲੋ ਆ ਵੀ।
ਆਹ ਖੋਲੋ ਹੋਰ ਨੀਲੀ, ਆਹ ਵੇਖੋ ਝੋਟੀ,
ਆ ਝੋਟੀ ਦੂਜੇ ਸੂਏ ਹੋਵੇ ਬੜੀ ਸਾਈਡ
ਇਹ ਵੀ ਗੱਭਣ ਆ।
ਇਹ ਵੀ ਗੱਬਣ ਤਿਆਰ ਆ, ਤਿਆਰ ਆ ਫੁੱਲ ਇਹ ਵੀ।
ਝੋਟੀ ਆ ਵੇਖ,
ਠੀਕ ਹੈ ਜੀ।
ਇਹ ਵੀ ਉਹ ਪੰਜ ਸੱਤ ਦਿਨ ਲਊਗੀ ਤੇ ਬਹੁਤਾ ਟਾਈਮ ਨਹੀਂ ਲੈਣਾ
ਥਾਣ ਥੂਣ ਚਿੱਟੇ ਇਹਦੇ, ਨੀਲੀ ਦੀ ਆ।
ਖੋਲੋ।
ਇਹਨੇ ਵੀ,
ਚੱਲ ਕਰਮਾਈ ਭਰਾ, ਦੂਜੇ ਸੂਏ ਜਵਾਨ ਨਹੀਂ ਹੈਗੇ,
ਥੋੜੇ ਦਿਨ ਖੜੀ ਵੀ।
ਦੂਜੇ ਸੂਏ ਸੂਣੀ ਆ।
ਦੂਜੇ ਦੂਜਾ
ਦੂਜੇ ਸੂਏ ਪਿਓਰ ਕੇ ਵੇਖ ਵਜਨ ਕਿੰਨਾ ਝੋਟੀ ਦਾ ਨੀਲੀ ਆ।
ਹੋਰ ਇਹ ਵੀ ਨੀਲੀ ਥਾਣੇ ਬੱਗਾ ਜੀ, ਵੇਖ ਲਓ, ਖਾਲ ਦੇ ਖਾਲ ਦੇ, ਲੋ ਸ਼ੋਸ਼ ਕਰਦੀ ਆ ਕਿ ਲੋ ਸ਼ੋਸ਼ ਕਰਦੀ ਆ,
ਥਾਣ ਵੀ ਚਿੱਟੇ ਦੇ। ਇਹ ਲਿਆ ਕੇ ਲਾਈ ਆ। ਥਣਾ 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 ਦੇ ਪਿੱਛੇ ਦੀ ਫੁੱਲ ਗਰੰਟੀ, ਉੱਪਰ ਮਰਜ਼ੀ ਪਹੁੰਚੇ ਵਿਖਾ ਦੇ ਥਾਣੇ ਪੰਮੜੇ ਬਹਿ ਗਏ।
ਫੁੱਲ ਗਰੰਟੀ ਹੋਊਗੀ। ਕੋਈ ਥਾਂ ਚ ਕਸਰ ਹੋਵੇ ਥਾਂ ਦਾ ਤੇ ਪੰਦਰ ਤੁਹਾਡੀ ਮੋਟੀ ਧਾਰ ਭੁੱਲ ਆਉਣ ਡਈ ਆ।
ਉਂਗਲ ਜਿੱਡੀ ਮੋਟੀ ਧਾਰਿਆ ਕਿ
ਦੇਖਣ ਮੈਂ ਪਹਿਲੇ ਕਹਿੰਦਾ ਮੈਂ ਹੈ ਦੂਜੇ ਦੂਜੇ ਕਹਿਣੀ ਹੈਗੀ
ਦੂਜੇ ਸੂਏ। ਠੀਕ ਆ।
ਆਏ ਜਵਾਨ ਨਹੀਂ
ਦੂਜੇ ਦੀ
ਇਹ ਦੋ ਚਾਰ ਦਿਨ ਲੈ ਜੂ।
ਬਾ, ਇਹ ਵੀ ਇਹੋ ਹੀ ਦੋ ਚਾਰ ਬਾਕੀ
ਲੈ ਜੂਗੀ,
ਹਾਂ।
ਚੱਲ ਲੈ ਜੂ ਪੰਜ ਚਾਰ ਦਿਨ, ਕੋਈ ਗੱਲ ਨਹੀਂ।
ਝੋਟੀ ਪਲੀ ਆ, ਐ ਥੜੇ ਵਰਗੀ ਝੋਟੀ। ਇਹ ਕੈਮਰੇ ਦਾ ਡਰਦੀ ਹੈ ਨਾ, ਜੇ ਲਿਆ ਕੇ ਲਾਈ ਆ।
ਠੀਕ ਹੈ ਜੀ।
ਇਹ ਮਈਆਂ ਦੁੱਧ ਆ, ਦੁੱਧ ਮਈਆਂ ਹੁਣੇ ਆਈਆਂ
ਇਹ ਹੁਣੇ ਆਈਆਂ ਗੱਬਣਾ ਮਈਆਂ, ਹੁਣੇ ਆਈਆਂ ਜੀ,
ਗੱਬਣਾ ਮਈਆਂ ਹੁਣੇ ਆਈਆਂ। ਠੀਕ ਹੈ ਜੀ।
ਵੇ ਲੇਵਾ ਜਾ ਰੇਟ ਇਹਦਾ ਉਹਦਾ ਝੋਟੀ ਤੇ ਭਾਵੇਂ ਵੇਚਦੀ ਸਵਾ ਦੀ ਏ, ਤੇ ਕੋਈ ਬਾਈ ਬੂਈ ਨਹੀਂ ਕਿਤੇ ਵੇਖਣ,
ਤੇ ਦੱਸੀਏ ਡੇਟ। ਹਾਂਜੀ।
ਸਾਫ ਹੈ ਪੂਰੀ।
ਸਾਫ ਆ।
ਦੱਸੀਏ ਰੇਟ।
ਹੁਣ ਇੱਕ ਪੰਜ ਦੀ ਝੋਟੀ ਦੇ ਦਾਂਗੇ, ਪਲੀ ਜੁੜੀ ਬੜੀ ਆ,
ਇੱਕ ਪੰਜ ਦੀ।
ਹੁਣ ਇਹ ਨਾ ਪੰਜ ਦੀ ਤੇ ਨਾ ਲੱਖ ਦੀ, ਹਾਂ ਨਾ ਹੀ ਹੁਣ ਨਾ ਨੱਬੇ ਹਜ਼ਾਰ ਦੇ ਦਾਂਗੇ,
ਹਾਂਜੀ। ਹਾਂਜੀ। ਠੀਕ ਹੈ ਜੀ।
ਹੋਰ ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਦੇ ਦਾਂਗੇ,
ਅਠਾਸੀ ਹਜ਼ਾਰ ਦੀ।
ਪਰ ਮਿਲੂ ਨਹੀਂ। ਵੇਖ ਲੈ ਕੱਟੀ ਕਿਦਾਂ ਦੀ।
ਠੀਕ ਹੈ ਜੀ।
ਅਠਾਸੀ ਹਜ਼ਾਰ ਝੋਟੀ ਦੇ ਦਾਂਗੇ। ਬਾਕੀ ਝੋਟੀ ਆਪੇ ਹਰ ਬੰਦੇ ਨੇ ਵੇਖ ਲੈਣੀ, ਸਾਡੇ ਦੱਸਣ ਦੀ ਗੱਲ ਤੇ ਕਿਹੜੀ ਹੋਰ ਆ।
ਠੀਕ ਹੈ ਜੀ।
ਇੱਕ ਆਪਣੀ ਕੋਈ ਗਾਂ ਨੂੰ ਬੱਚਾ ਮਰ ਗਿਆ, ਆਹ ਖਾ ਦਈਏ ਗਾਂ।
ਵਿਖਾਲ ਦੋ। ਇਹ ਸੂਈ ਜੋ।
ਇਹ ਗਾਂ ਸੂਈ ਆ, ਵੀਡੀਓ ਅਸੀਂ ਨਾ ਅੱਗੇ ਬੱਚੇ ਨਾਲ ਪਾਈ ਆ, ਕਿ ਵੀਰ ਭਰਾ ਨੇ ਲਈ ਸੀ, ਰੁਪਈਆ ਹਜ਼ਾਰ ਕਸਾਈ ਦਿੱਤੀ ਸੀ।
ਠੀਕ ਆ। ਹਾਂਜੀ।
ਉਹ ਮੁੜ ਨੂੰ ਆਇਆ, ਬੱਚਾ ਢਿੱਲਾ ਹੋ ਗਿਆ ਸੀ।
ਠੀਕ ਆ।
ਉਹ ਮੁੜ ਕੇ ਘਾਟਾ ਵਾਧਾ ਕਰ ਲਓ, ਅਸੀਂ ਘਾਟਾ ਵਾਧਾ ਕੀਤਾ ਤੇ ਰਹਿ ਗਈ, ਤੇ ਹੁਣ ਦੇ ਦੇਣੀ ਆ।
ਹਾਂਜੀ। ਠੀਕ ਆ।
ਵੇਖੋ ਠੰਡੀ ਦੀ ਰੀਤਾਂ ਬੜੀ ਹੈ।
ਤੇ ਦੁੱਧ ਕਿੰਨਾ ਜੋ?
ਦੁੱਧ ਕੋ ਘੱਟ ਤੋਂ ਘੱਟ ਬਾਰਾਂ ਲੀਟਰ ਹੋਊਗਾ।
ਠੀਕ ਹੈ ਜੀ।
ਆ ਖੋਲੀ ਮਰਜੀ ਨੂੰ ਆ ਆਹ ਜਿਹੜਾ ਜਵਾਬ ਸੁਣਾ ਇਦਾਂ ਦਾ ਹੀ।
ਇਹ ਪਹਿਲਾ ਸੂਆ ਆ ਗਿਆ ਕਿ ਦੂਜਾ?
ਦੂਜਾ ਜਰਸੀ
ਦੂਜਾ ਸੂਆ ਵਾ, ਮੈਲਾ ਮਾਰਨ ਡਈ ਆ, ਦਸਾਂ ਕੁ ਦਿਨਾਂ ਦੀ ਸੂਈ ਆ, ਕੋਈ ਮਹੀਨੇ ਦੀ ਕੋਈ ਵੀਹਾਂ ਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਹੈ ਨਹੀਂ, ਬੱਚਾ ਮਰ ਗਿਆ।
ਬੱਚਾ ਮਰ ਗਿਆ, ਜੇ ਕੋਈ ਕਹੂਗਾ ਤੇ ਬੱਚੇ ਦੇ ਨਾਲ ਇਹਦੀ ਵੀਡੀਓ ਪਈ ਆ, ਵਿਖਾ ਦਾਂ ਕੱਢ ਕੇ, ਵੀਡੀਓ ਬਣੀ ਆ, ਬੱਚਾ ਹੀ ਮਗਰੇ ਦੇ ਤੇ ਬੱਚਾ ਮਰ ਗਿਆ ਵਾ।
ਠੀਕ ਹੈ ਜੀ।
ਦੁੱਧ ਨੂੰ ਬਾਰਾਂ ਕਿਲੋ ਹੈਗਾ ਵਾ। ਆਹੋ ਜੀ ਗਾਂ ਇਹੋ ਕੁਝ ਜੀ।
ਬਾਰਾਂ ਕਿਲੋ ਦੁੱਧ, ਦੂਜਾ ਸੂਆ, ਬੱਚਾ ਹੈ ਨਹੀਂ।
ਚਲੋ ਬੰਦ ਦੇਖ ਸਕਦੇ ਨੇ ਭਾਵੇਂ। ਬੱਚਾ ਮਰ ਗਿਆ, ਤਾਜ਼ੀ ਸੂਈ, ਬੱਚਾ ਵਿਖਾ। ਵੇਖੋ, ਹਰ ਬੰਦੇ ਨੂੰ ਪਤਾ ਲੱਗਣ ਡਿਆ। ਆਹ ਵੇਖੋ, ਮੈਲਾ ਮਾਰ ਰਹੀ ਲਿਬੜੀ ਆ।
ਵੀਡੀਓ ਕੱਢ ਕੇ ਵੇਖ
ਠੀਕ
ਆਹ ਵੇਖੋ, ਆਹ ਵੇਖੋ, ਸਾਡੇ ਦੱਸਣ ਦੀ ਕਿਹੜੀ ਝੂਠ ਹੁੰਦੀ, ਕਿਚ ਕੀ ਮਾਰ ਦੂ ਕੋਈ।
ਲਿਆ ਦੀ ਕਿ
ਆਹ ਵੇਖੋ, ਮੈਲਾ ਮਾਰਦੀ ਲਿਬੜੀ ਗਾਂ ਸਾਰੀ।
ਠੀਕ ਹੈ ਜੀ।
ਤੇ ਬਾਕੀ ਵੀਡੀਓ ਵਿਖਾ ਦੇਣਾ ਬੱਚੇ ਨਾਲ।
ਤੇ ਸੀਲ ਸੂਲ ਇਦਾਂ ਮਿਲਦੀ ਆ?
ਕੋਈ ਵੀਡੀਓ ਕੱਢ ਕੇ ਮੈਂ ਤਾਂ ਧਾਰਾ ਮਾਰ ਦਿੱਤੀਆਂ।
ਏਦਾਂ ਹੀ ਮੈਂ ਨਾ ਭਾਵੇਂ ਆਹ ਵੇਖੋ, ਏਦਾਂ ਹੀ ਥੋੜਾ ਨਹੀਂ ਕਰਮ ਵਾਲੀ।
ਉਹ ਪਰਲੇ ਬੰਨੇ ਮੈਂ ਕੈਮਰਾ ਡਰਦੀ ਆ।
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਖੇਲਣਾ ਨਹੀਂ, ਲੱਤ ਨਹੀਂ ਮਾਰਨੀਆਂ ਨੇ, ਲੱਤ ਵਾਲਾ ਤਾਂ
ਠੀਕ ਹੈ ਜੀ।
ਕੋਈ ਰੱਸੀ ਰੁਸੀ ਨਹੀਂ ਪਾਉਣੀ।
ਕੰਮ ਹੈ ਨਹੀਂ ਨਾ।
ਠੀਕ ਹੈ ਜੀ। ਤੇ ਦੱਸੀਏ ਰੇਟ?
ਰੇਟ ਦਾ ਅੱਗੇ ਤੇ ਚਾਲੀ ਚੁਲੀ ਬਤਾਲੀ ਪਾਇਆ ਸੀ, ਅਠੱਤੀ ਦੀ
ਹਾਂਜੀ।
ਵਿਕੀ ਵੀ ਗਈ ਮੁੜ ਕੇ ਥੋੜੀ ਰਹਿ ਗਈ ਕਿਰਾਏ ਤੋਂ ਵਾਇਆ ਦੂਰ ਦਾ।
ਵੇਚੀ ਸੀ, ਅਠੱਤੀ ਦਿੱਤੀ ਸੀ, ਤੇ ਹੁਣ ਤੇ ਦੇਣ ਲੈਣ ਵਾਲਾ ਮੁੱਲ ਇਹਦਾ ਕੋਈ ਅਠੱਤੀ ਨਹੀਂ, ਕੋਈ ਪੈਂਤੀ ਨਹੀਂ, ਕੋਈ ਬੱਤੀ ਨਹੀਂ।
ਠੀਕ ਆ। ਹਾਂਜੀ। ਹਾਂਜੀ। ਹਾਂਜੀ।
ਹੁਣ ਦੇ ਦੇਣੀ ਘਟਾ ਦੇ ਤੀਹ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ।
ਦੁੱਧ ਬਾਰਾਂ ਕਿਲੋ ਚੋਕ ਦੇਵਾਂਗੇ, ਲੀਟਰ ਦਾ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਸੂਈ ਤਾਜੀ, ਕੋਈ ਵੀਡੀਓ ਕੱਢ ਕੇ ਬੱਚੇ ਨਾਲ ਕੋਈ ਵੇਚ ਸਕਦਾ ਫੇਰ ਖੜੇ।
ਠੀਕ ਠੀਕ ਹੈ ਜੀ।
ਹਾਂਜੀ।